ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ channel Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਆਸਾਨੀ ਨਾਲ ਸਾਡੀ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਹਾਂਜੀ, ਉਹ ਆਪਾਂ ਸੂਟ ਜੋ ਵਰਕ ਕਰੇ ਸੀ, ਕੁਝ ਦਿਨ ਪਹਿਲਾਂ ਤੁਹਾਨੂੰ ਦਿਖਾਏ ਸੀਗੇ, ਆਪਾਂ ਸਿਲਕ ਪਸ਼ਮੀਨੇ ਤੇ ਸੂਟ ਰੈਡੀ ਕੀਤੇ ਸੀ। ਤੇ ਉਹ ਨਾ ਕੁਝ ਭੈਣਾਂ ਨੇ ਉਦੋਂ ਅਸੀਂ ਕਿਹਾ ਸੀਗਾ ਵੀ ਅਸੀਂ ਪਿਕ ਲਾ ਦਾਂਗੇ ਸੂਟਾਂ ਤੇ, ਜਦੋਂ ਦਿਖਾਏ ਸੀ ਉਹ ਵਾਲੇ। ਤੇ ਉਹ ਪਿਕ ਨਾ ਬੇਟੇ ਨੇ ਜਦੋਂ ਵੀਡੀਓ ਕਰੀ, ਐਡਿਟ ਕੀਤੀ ਹੈ ਨਾ, ਉਦੋਂ ਮੇਰੇ ਨਾਲ ਗੱਲ ਨਹੀਂ ਕਰੀਗੀ ਤੇ ਮੈਨੂੰ ਦੱਸਿਆ ਨਹੀਂ, ਉਹਨਾਂ ਨੇ ਐਡਿਟ ਕਰਤੀ ਤੇ ਉਹ ਮੈਨੂੰ ਪਿਕਸ ਨਹੀਂ ਭੇਜ ਸਕੀ ਉਸ ਟਾਈਮ। ਤੇ ਇਸ ਕਰਕੇ ਉਹ ਭੈਣਾਂ ਦੇ ਕਈਆਂ ਦੇ ਕਮੈਂਟ ਆ ਰਹੇ ਸੀਗੇ ਵੀ ਦੀਦੀ, ਤੁਸੀਂ ਉਹ ਪਿਕਸ ਨਹੀਂ ਲਾਈ ਗੀ, ਵੀ ਸਾਨੂੰ ਐਵੇਂ ਪਤਾ ਨਹੀਂ ਲੱਗਦਾ ਫਰਕ ਦਾ। ਤੇ ਇਸ ਕਰਕੇ ਹੁਣ ਵੀ ਸਾਨੂੰ ਬਹੁਤ ਜਲਦੀ ਸੀਗੀ, ਅਸੀਂ ਜਲਦੀ ਜਲਦੀ 'ਚ ਵੀਡੀਓ ਬਣਾਈ ਹੈਗੀ ਹੈ ਤੇ ਉਹ ਸੂਟ ਰੈਡੀ ਕਰਕੇ ਨਾ ਆਪਾਂ ਵੀਡੀਓ ਬਣਾਈ ਹੈਗੀ ਹੈ। ਹੁਣ ਉਹ ਅੱਜ ਤੁਹਾਨੂੰ ਦਿਖਾਉਣੇ ਆ ਆਪਾਂ ਸੂਟ ਉਹ ਵਾਲੇ। ਤੇ ਉਹ ਜਲਦੀ 'ਚ, ਕਿਉਂਕਿ ਸਾਡੀ ਨਾ ਐਮਬਰੋਇਡਰੀ ਮਸ਼ੀਨ ਹੈ ਊਸ਼ਾ, ਆਪਣੇ ਕੋਲੇ ਊਸ਼ਾ ਮਸ਼ੀਨ, ਉਹ ਨਾ ਥੋੜ੍ਹੀ ਜਿਹੀ ਖਰਾਬ ਕਰਨ ਲੱਗ ਗਈ ਸੀ, ਥਰੈਡ ਜ਼ਿਆਦਾ ਟੁੱਟਣ ਲੱਗ ਗਿਆ ਸੀਗਾ। ਤੇ ਉਹ ਅਸੀਂ ਕਿਤੇ ਦੀ 15-20 ਦਿਨ ਹੋ ਗਏ ਸੀ ਉਹਨਾਂ ਨੂੰ ਕੰਪਲੇਂਟ ਕੀਤੀ ਹੋਈ ਸੀਗੀ ਤੇ ਉਹ ਕੰਪਨੀ ਵਾਲੇ ਕੋਈ ਵੀ ਕਿਸੇ ਨੂੰ ਵੀ ਭੇਜ ਨਹੀਂ ਰਹੇ ਸੀ, ਕਿਸੇ ਮਕੈਨਿਕ ਨੂੰ। ਤਾਂ ਕਰਕੇ ਫਿਰ ਉਹ ਬਠਿੰਡੇ ਆਇਆ ਹੋਇਆ ਸੀ ਮਕੈਨਿਕ ਉਹਨਾਂ ਦਾ, ਤੇ ਉਹਨਾਂ ਨੇ ਸਾਨੂੰ ਸੁਬਾਹ 10 ਵਜੇ ਦਾ ਟਾਈਮ ਦਿੱਤਾ ਸੀਗਾ ਵੀ ਸੁਬਾਹ 10 ਵਜੇ ਆ ਜਾਓ ਤੇ ਅਸੀਂ ਤੁਹਾਨੂੰ ਇੱਥੇ ਮਸ਼ੀਨ ਸੈੱਟ ਕਰਕੇ ਦੇਵਾਂਗੇ, ਵੀ ਅਸੀਂ ਆ ਨਹੀਂ ਸਕਦੇ ਹੈਗੇ। ਤੇ ਤਾਂ ਕਰਕੇ ਫਿਰ ਸੁਬਾਹ ਸਾਨੂੰ 10 ਵਜੇ ਦਾ ਉੱਧਰ ਟਾਈਮ ਸੀਗਾ, ਅਸੀਂ ਉੱਧਰ ਚਲੇ ਗਏ। ਉੱਧਰੋਂ ਇਹ ਕਸਟਮਰ ਇਹ ਕੈਨੇਡਾ ਦਾ ਪਾਰਸਲ ਲਾਉਣਾ ਸੀਗਾ, ਉਹਨਾਂ ਦੇ ਰਿਸ਼ਤੇਦਾਰ ਜਾ ਰਹੇ ਸੀ, ਉਹਨਾਂ ਨੂੰ ਫੜਾਉਣੇ ਸੀ ਉਹਨਾਂ ਨੇ ਸੂਟ। ਤੇ ਤਾਂ ਕਰਕੇ ਥੋੜ੍ਹਾ ਕਸਟਮਰ ਵੀ ਜ਼ਿਆਦਾ ਕਾਹਲ ਕਰ ਰਿਹਾ ਸੀ। ਤੇ ਆ ਕੇ ਫਿਰ ਇਹ ਥੋੜ੍ਹੇ ਥੋੜ੍ਹੇ ਸੂਟ ਰਹਿੰਦੇ ਸੀ। ਆ ਕੇ ਅਸੀਂ ਜਲਦੀ 'ਚ ਮੈਂ, ਸਰਦਾਰ ਸਾਹਿਬ ਲੱਗੇ ਨਾਲ ਨਾਲ, ਉਹ ਕੁੜੀ ਜਿਹੜੀ ਆਪਣੇ ਪ੍ਰੈਸਾਂ ਵਾਲੇ ਹੈਗੇ ਆ ਉਹ ਲੱਗੇ, ਤਰਪਾਈਆਂ ਵਾਲੇ ਲੱਗੇ, ਮੇਰਾ ਬੇਟਾ ਲੱਗਿਆ, ਮੈਂ ਲੱਗੀ, ਸਾਰੇ ਜਣਿਆਂ ਨੇ ਰਲ ਕੇ ਅਸੀਂ ਬਹੁਤ ਜਲਦੀ ਜਲਦੀ ਅਸੀਂ ਕੁੜੀਆਂ ਨੇ ਲਾ ਕੇ, ਕਿਸੇ ਨੇ ਇੰਟਰਲੋਕ ਕੀਤਾ, ਕਿਸੇ ਨੇ ਕੁਛ ਕੀਤਾ, ਕਿਸੇ ਨੇ ਪ੍ਰੈਸ ਕੀਤੇ। ਉਹ ਜਲਦੀ ਜਲਦੀ ਅਸੀਂ ਕਰਕੇ ਸੂਟ ਉਹਨਾਂ ਦੇ ਰੈਡੀ। ਉੱਧਰ ਵਿਚਾਰੇ ਉਹ ਸਾਡੇ ਕੋਲ ਖੜ੍ਹੇ, ਕਹੀ ਜਾਣ ਜਲਦੀ ਕਰੋ, ਜਲਦੀ ਕਰੋ, ਉਹਨਾਂ ਨੇ ਵੀ ਅੱਗੇ ਜਾਣਾ ਸੀਗਾ। ਤੇ ਉਹ ਬਹੁਤ ਜਲਦੀ ਕਾਹਲ ਨਾਲ ਅਸੀਂ ਰੈਡੀ ਕਰਕੇ ਦਿੱਤੇ। ਅਸੀਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਪੂਰੀ। ਸਾਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਪੂਰਾ ਸਮਝ ਲੱਗ ਗਿਆ ਹੋਊਗਾ ਡਿਜ਼ਾਈਨ ਹੈ ਨਾ, ਜਿੱਦਾਂ ਦਾ ਡਿਜ਼ਾਈਨ ਰੈਡੀ ਹੋਏ ਆ, ਉਹ ਥੋੜ੍ਹਾ ਥੋੜ੍ਹਾ ਆਪਾਂ ਵਰਕ ਕਰਕੇ ਤਿਆਰ ਕੀਤੇ ਹੋਏ ਆ। ਤੇ ਹਾਂਜੀ, ਤੁਹਾਨੂੰ ਦਿਖਾਉਣੇ ਆ ਇਹ ਵਾਲੇ ਸੂਟ, ਆਪਣੇ ਵੀਡੀਓ ਤੁਹਾਨੂੰ ਲਾਉਣੇ ਆ, ਤਾਂ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦੇ ਲੱਗੇ ਸਾਡੇ ਸੂਟ। ਤੇ ਹਾਂਜੀ, ਆਪਾਂ ਦਿਖਾਉਣੇ ਆਪਣੇ ਸੂਟ। ਹਾਂਜੀ, ਇੱਥੇ ਮੈਂ ਨਾ ਜਲਦੀ ਜਲਦੀ ਇੰਟਰਲੋਕ ਕੀਤੇ, ਬਾਅਦ 'ਚ ਪਤਾ ਚੱਲਿਆ ਕਿ ਇੰਟਰਲੋਕ ਨਹੀਂ ਕਰੀ ਸੀ ਸਲਵਾਰ, ਉਹ ਬਣਾਈ ਸੀ ਨਾ ਕੱਲ੍ਹ ਕੁੜੀਆਂ। ਅੱਜ ਫਿਰ ਅਸੀਂ ਉੱਧਰ ਗਏ ਸੀ, ਤਾਂ ਕਰਕੇ ਕੋਈ ਕੁੜੀ ਆਈ ਨਹੀਂ ਗੀ। ਤੇ ਬਸ ਇੱਕ ਕੁੜੀ ਸੀਗੀ ਜਿਹੜੀ ਪ੍ਰੈਸ ਕਰਦੀ ਹੁੰਦੀ, ਉਹਨੂੰ ਬੁਲਾਇਆ ਕੋਲੇ। ਤੇ ਫਿਰ ਮੈਂ ਜਲਦੀ ਜਲਦੀ ਇੰਟਰਲੋਕ ਕੀਤਾ ਤੇ ਇੰਟਰਲੋਕ ਕਰਕੇ ਫਿਰ ਇਹਨਾਂ ਨੇ, ਮੇਰੇ ਹਸਬੈਂਡ ਪ੍ਰੈਸ ਕਰ ਰਹੇ ਸੀਗੇ ਸਲਵਾਰਾਂ, ਤੇ ਉਹ ਗੁੜੀਆ ਸੀ ਦੂਸਰੀ, ਉਹ ਤਰਪਾਈਆਂ ਦੀਆਂ ਕੱਚਾ ਪੱਟੀ ਜਾਂਦੀ ਸੀਗੀ, ਤਰਪਾਈਆਂ ਕੀਤੀਆਂ ਸੀਗੀਆਂ। ਤੇ ਉਹ ਬਸ ਉਹ ਜਲਦੀ ਜਲਦੀ 'ਚ ਉਹਨਾਂ ਨੇ ਕੱਲ੍ਹ ਹੀ ਮੈਨੂੰ ਦੱਸਿਆ ਸੀ ਅਜੇ ਦੀਦੀ ਨੇ। ਪਹਿਲਾਂ ਸੂਟ ਤਾਂ ਉਹਨਾਂ ਦੇ ਪਤਾ ਸੀਗਾ ਮੈਨੂੰ ਵੀ ਜਾਣੇ ਇੱਕ ਅੱਧੇ ਦਿਨ 'ਚ, ਪਰ ਮੈਨੂੰ ਕੱਲ੍ਹ ਕਹਿੰਦੇ ਵੀ ਉਹਨਾਂ ਨੇ ਆਉਣਾ ਤਾਂ ਕੱਲ੍ਹ ਨੂੰ ਸੀਗਾ, ਤੇ ਉਹ ਮੈਨੂੰ ਕਹਿੰਦੇ ਵੀ ਇਹ ਉਹ ਅੱਜ ਹੀ ਆ ਰਹੇ ਆ ਕੱਲ੍ਹ ਕਹਿੰਦੇ, ਤੇ ਕਹਿੰਦੇ ਵੀ ਉਹ ਕੱਲ੍ਹ ਆ ਰਹੇ ਆ ਤੇ ਤੁਸੀਂ ਨਾ ਕੱਲ੍ਹ ਨੂੰ ਰੈਡੀ ਕਰ ਦਿਓ।
ਹਾਂਜੀ, ਫਿਰ ਜਲਦੀ ਜਲਦੀ ਅਸੀਂ ਉੱਧਰੋਂ ਸਾਨੂੰ ਉਹਨਾਂ ਨੇ ਮਕੈਨਿਕ ਨੇ ਟਾਈਮ ਦੇ ਰੱਖਿਆ ਸੀ ਬਠਿੰਡੇ। ਊਸ਼ਾ ਮਸ਼ੀਨ ਦਾ ਤੁਹਾਨੂੰ ਮੈਂ ਦੱਸ ਕੇ ਹਟੀ ਹਾਂ ਨਾ, ਮੈਂ ਊਸ਼ਾ ਮਸ਼ੀਨ ਖਰਾਬ ਹੋ ਗਈ ਸੀਗੀ ਅਤੇ ਉਹਨਾਂ ਮਕੈਨਿਕ ਨੇ ਟਾਈਮ ਦੇ ਰੱਖਿਆ ਸੀ ਸਾਨੂੰ, ਤਾਂ ਕਰਕੇ ਫਿਰ ਅਸੀਂ ਪਹਿਲਾਂ ਉੱਧਰ ਚਲੇ ਗਏ। ਇੱਥੇ ਫਿਰ ਮੈਂ ਜਲਦੀ ਜਲਦੀ ਇੰਟਰਲੋਕ ਕਰਕੇ ਫਿਰ ਮੈਂ ਪ੍ਰੈਸ ਲਾਈ ਅਤੇ ਉਹ ਗੁੜੀਆ ਦੂਸਰਾ ਕੰਮ ਕਰ ਰਹੀ ਸੀ। ਸਾਰਿਆਂ ਨੂੰ ਕੰਮ ਲਾ ਤਾ ਇੱਕ ਸਕਿੰਟ 'ਚ। ਅਸੀਂ ਬਠਿੰਡਿਓਂ ਆ ਕੇ ਚਾਹ ਵੀ ਨਹੀਂ ਪੀਤੀ, ਚਾਹ ਵੀ ਨਹੀਂ ਪੀਤੀ ਸੀਗੀ। ਆ ਕੇ ਜਲਦੀ ਜਲਦੀ ਅਸੀਂ ਆਖਿਆ ਚਾਹ ਆਪਾਂ ਬਾਅਦ 'ਚ ਹੀ ਪੀਵਾਂਗੇ। ਉੱਧਰੋਂ ਦੀਦੀ ਫੋਨ ਕਰੀ ਜਾਂਦੇ ਸੀ ਮੈਨੂੰ, ਕਹਿੰਦੇ ਵੀ ਕਿੰਨਾ ਕੁ ਟਾਈਮ ਲੱਗੂਗਾ, ਕਿੰਨਾ ਕੁ ਟਾਈਮ ਲੱਗੂਗਾ। ਬਸ ਉਹਨਾਂ ਨੂੰ ਮੈਂ ਕਹੀ ਕਿ 10 ਮਿੰਟ ਲੱਗਣਗੇ ਦੀਦੀ, ਇੰਨੇ ਲੱਗਣਗੇ, ਇੰਨੇ ਲੱਗਣਗੇ। ਬਸ ਐਵੇਂ ਕਰਕੇ ਜਲਦੀ ਜਲਦੀ ਫਿਰ ਉਹ ਗੁੜੀਆ ਪ੍ਰੈਸ ਕਰਨ ਲੱਗ ਗਈ ਜਿਹੜੇ ਸੂਟ ਰਹਿ ਗਏ ਸੀ ਪ੍ਰੈਸ ਕਰਨ ਵਾਲੇ। ਫਿਰ ਮੈਂ ਇੰਟਰਲੋਕ ਕੀਤੇ ਜਿਹੜੇ ਰਹਿੰਦੇ ਸੀ, ਇੱਕ ਦੋ ਉਹ ਪੌਂਚੇ ਬਣਾਉਣ ਵਾਲੇ ਰਹਿੰਦੇ ਸੀਗੇ, ਇੱਕ ਉਹਦੇ ਸਲਵਾਰ ਦੇ, ਉਹ ਦੂਸਰੀ ਮਸ਼ੀਨ ਨਾਲ ਵਰਕ ਕਰਨਾ ਸੀਗਾ। ਫਿਰ ਮੈਂ ਜਲਦੀ ਜਲਦੀ ਉਹਨੂੰ ਇੰਟਰਲੋਕ ਕਰਕੇ ਅਤੇ ਫਿਰ ਅਸੀਂ ਸਾਰਿਆਂ ਨੇ ਲਾ ਕੇ ਬੜੀ ਕਾਹਲ ਨਾਲ ਅਸੀਂ ਉਹ ਸੂਟ ਰੈਡੀ ਕਰੇ ਉਹਨਾਂ ਦੇ। ਹਾਂਜੀ, ਇਹ ਬੋਟਮ ਦੇ ਇਹਦੇ ਹਾਂਜੀ, ਬੋਟਮ ਦੇ ਨਾ ਪੌਂਚੇ ਰਹਿੰਦੇ ਸੀ ਵਰਕ ਕਰਨ ਵਾਲੇ। ਮੈਂ ਜਲਦੀ ਜਲਦੀ, ਕਿਉਂਕਿ ਅਸੀਂ ਨਾ ਸੁਬਾਹ ਅੱਜ ਆਫ ਹਜੇ ਓਪਨ ਨਹੀਂ ਕਰੀ ਸੀਗੀ, ਸ਼ੋਪ ਆਫ ਹੀ ਪਈ ਸੀ, ਕਿਉਂ ਅਸੀਂ ਸਾਰੇ ਗਏ ਸੀਗੇ ਬਠਿੰਡੇ। ਕਿ ਇੱਕ ਅੱਜ ਮੇਰੀ Anniversary ਸੀਗੀ ਸਾਡੀ, ਤਾਂ ਕਰਕੇ ਸੋਚਿਆ ਤਾਂ ਇੰਨਾ ਕੁਛ ਸੀਗਾ ਵੀ ਅੱਜ Anniversary ਹੈ, ਅੱਜ ਘੁੰਮਣ ਜਾਵਾਂਗੇ ਕਿਤੇ, ਹੈ ਨਾ, ਬਾਹਰ ਜਾਵਾਂਗੇ, ਕੁਛ ਖਾ ਪੀ ਕੇ ਆਵਾਂਗੇ। ਪਰ ਕੰਮ ਵਾਲਿਆਂ ਦੀਆਂ ਕਿਹੜੀਆਂ ਐਨੀਵਰਸਰੀਆਂ ਵਿੱਚ ਹੀ ਰੁਲ ਗਈ, ਨਾ ਕੋਈ ਰੈਡੀ ਹੋਇਆ ਗਿਆ, ਨਾ ਕੁਛ ਵੀ, ਨਾ ਬਾਹਰ ਗਏ ਘੁੰਮਣ ਗਏ ਕਿਤੇ ਵੀ, ਹੈ ਨਾ। ਅਤੇ ਬਸ ਵਿੱਚ ਹੀ ਸਾਡੀਆਂ ਐਨੀਵਰਸਰੀਆਂ ਰੁਲ ਗਈਆਂ। ਕੰਮ ਵਾਲਿਆਂ ਦੀਆਂ ਕਾਹਦੇ ਹੁੰਦੇ ਆ ਜੀ, ਬਸ ਐਂ ਹੋ ਜਾਂਦਾ ਐਂ। ਇੱਥੇ ਮੇਰੇ ਹਸਬੈਂਡ ਨੂੰ ਜਲਦੀ ਜਲਦੀ ਮੈਂ ਨਾਲ ਨਾਲ ਉਹ ਕਰ ਰਹੇ ਸੀਗੇ, ਉਹ ਬਿੱਲ ਬਣਾ ਰਹੇ ਸੀਗੇ ਅਤੇ ਅਸੀਂ ਜਲਦੀ ਜਲਦੀ ਮੈਂ ਨਾਲ ਕਰਕੇ ਪੌਂਚਾ ਕਰਕੇ ਨਾ ਵਰਕ, ਅਤੇ ਮੈਂ ਉਹਨਾਂ ਨੂੰ ਦੱਸ ਰਹੀ ਸੀਗੀ ਵੀ ਤੁਸੀਂ ਜੇ ਨਾਲ ਨਾਲ ਦੁਪੱਟਿਆਂ ਦੇ ਅਤੇ ਸੂਟਾਂ ਦੇ ਸਾਰਿਆਂ ਦੇ ਬਿੱਲ ਲਵਾ ਰਹੀ ਸੀ ਉਹਨਾਂ ਤੋਂ। ਹਾਂਜੀ, ਸ਼ੋਪ ਆਫ ਸੀ ਨਾ, ਤਾਂ ਕਰਕੇ ਹਜੇ ਅਸੀਂ ਸੈਟਿੰਗ ਹੀ ਨਹੀਂ ਕਰੀ ਸੀ, ਸਾਰੇ ਕਾਊਂਟਰ ਕੂੰਟਰ ਸਾਈਡ 'ਤੇ ਕਰੇ ਪਏ ਹੋਏ ਸੀਗੇ। ਅਤੇ ਇਸ ਤਰ੍ਹਾਂ ਵੇਖੋ, ਆਹ ਬਹੁਤ ਸੋਹਣਾ ਪੌਂਚਾ ਬਣਿਆ ਗਾ ਡਿਜ਼ਾਇਨ, ਇਸ ਤਰ੍ਹਾਂ ਉਹਨਾਂ ਦੇ ਕਰਤਾ ਸੀਗਾ। ਅਤੇ ਉਹ ਸ਼ਰਟ ਉੱਤੇ ਤਾਂ ਲੈਸ ਹੀ ਲਾਈ ਸੀ, ਪਾਈਪਿੰਗ ਲਾਈ ਸੀ ਸ਼ਰਟ 'ਤੇ ਤਾਂ ਆਪਾਂ ਨੇ, ਅਤੇ ਪੌਂਚੇ 'ਤੇ ਆਪਾਂ ਇਸ ਤਰ੍ਹਾਂ ਡਿਜ਼ਾਇਨ ਬਣਾਤਾ ਸੀਗਾ ਇਹਦਾ। ਹਾਂਜੀ, ਆ ਦੇਖੋ ਉਹਦੇ ਨਾ ਉਹ ਕਈ ਭੈਣਾਂ ਦੇ ਫੋਨ ਆਏ ਸੀਗੇ, ਮੈਸੇਜ ਆਏ ਸੀ WhatsApp 'ਤੇ, ਕਹਿੰਦੇ ਦੀਦੀ ਅਸੀਂ ਉਹ ਸੂਟ ਨਾ ਤੁਸੀਂ ਪਿਕਸ ਨਹੀਂ ਲਾਏ, ਕਹਿੰਦੇ ਸਾਨੂੰ ਸਮਝ ਨਹੀਂ ਆਇਆ ਡਿਜ਼ਾਇਨ ਦਾ। ਆਹ ਦੇਖੋ ਜੀ, ਇਹ ਨਾ ਇਸ ਤਰ੍ਹਾਂ ਬਣਿਆ ਗਾ, ਗਲਾ ਇਸ ਤਰ੍ਹਾਂ ਬਣ ਗਿਆ, ਇਹ ਬਾਜੂ ਆ ਗਈ। ਦੇਖੋ ਇਸ ਤਰ੍ਹਾਂ ਬਾਜੂ ਆ ਗਈ, ਡਿਜ਼ਾਇਨ ਜਿੱਦਾਂ ਦਾ ਡਿਜ਼ਾਇਨ ਬਣਿਆ ਸੀ ਨਾ ਵਰਕ ਦਾ, ਉਸੇ ਤਰ੍ਹਾਂ ਹੀ ਆਪਾਂ ਬਾਜੂ ਦਾ ਡਿਜ਼ਾਇਨ ਬਣਾਤਾ ਹੈਗਾ। ਨੀਚੇ ਆ ਥਰੈਡ, ਐਂਕਰ ਥਰੈਡ ਨਾਲ ਆਪਾਂ ਇਹ 'ਤੇ ਕਰਤਾ, ਚਾਕਾਂ 'ਤੇ ਕਰਤਾ ਡਿਜ਼ਾਇਨ, ਫਰੰਟ ਅਤੇ ਬੈਕ ਦੋਨੋਂ ਸਾਈਡ ਤਿੰਨ ਤਿੰਨ ਲੇਅਰ ਕਰਤੀਆਂ ਦੋਨੋਂ ਸਾਈਡ ਫਰੰਟ ਬੈਕ। ਅਤੇ ਇਹ ਤੋਂ ਗਲੇ 'ਤੇ ਰਹਿ ਗਿਆ, ਗਲੇ 'ਤੇ ਕਰਤਾ ਅਤੇ ਔਰ ਬਾਜੂ 'ਤੇ ਕਰਤਾ। ਹਾਂਜੀ, ਨੈਕ ਬਾਜੂ 'ਤੇ ਚਾਕਾਂ 'ਤੇ ਇਸ ਤਰ੍ਹਾਂ ਆਪਾਂ ਡਿਜ਼ਾਇਨ ਕਰਤਾ ਹੈਗਾ ਸੂਟ 'ਤੇ। ਬਹੁਤ ਸੋਹਣਾ ਸੂਟ ਰੈਡੀ ਹੋਇਆ ਸੀ ਇਹ ਵਾਲਾ ਵੀ।
ਤੇ ਇੱਕ ਦੁਪੱਟੇ ਉਹਨਾਂ ਨੇ ਕੱਲ੍ਹ ਜਦੋਂ ਉਹਨਾਂ ਨੇ ਕਿਹਾ ਨਾ, ਤੇ ਇੱਕ ਕੱਲ੍ਹ ਸੰਡੇ ਸੀ, ਦੇਖੋ ਇਸ ਤਰ੍ਹਾਂ ਆਪਾਂ ਇਹ ਕੱਟ ਵਾਲੇ ਸੀਗੇ ਤੇ ਕੱਟ ਵਾਲੇ ਇਸ ਤਰ੍ਹਾਂ ਇਹਦੇ ਪੌਂਚਾ ਬਣਾ ਤਾ ਨੀਚੇ। ਕੱਲ੍ਹ ਨਾ ਉਹਨਾਂ ਨੇ ਜਦੋਂ ਕਹਿ ਤਾ ਵੀ ਉਹ ਕੱਲ੍ਹ ਆ ਰਹੇ ਆ, ਤੇ ਉਸ ਕਰਕੇ ਜਲਦੀ ਜਲਦੀ ਆਪਣੇ ਵੈਸੇ ਤਾਂ ਆਪਣੇ ਡਾਈ ਵਾਲਾ ਆਉਂਦਾ ਹੁੰਦਾ ਗਾ, ਕੱਲ੍ਹ ਸੰਡੇ ਦਾ ਕਰਕੇ ਉਹ ਆਇਆ ਨਹੀਂ ਗਾ। ਫਿਰ ਮੈਂ ਜਲਦੀ ਜਲਦੀ ਡੱਬਵਾਲੀਓਂ ਜਾ ਕੇ ਦੁਪੱਟੇ ਡਾਈ ਕਰਵਾ ਕੇ ਲਿਆਈ ਉਹਨਾਂ ਦੇ। ਇੱਕੋ ਦੁਪੱਟੇ ਇਹਨਾਂ ਨੇ ਇਹਦੇ ਕਰਾਏ ਸੀ, ਜੂਟ ਦੇ ਦੁਪੱਟੇ ਕਰਵਾਏ ਸੀ ਤੇ ਸਿਲਕ ਪਸ਼ਮੀਨੇ ਦੇ ਸੂਟ ਸੀਗੇ।
ਬਸ ਉਹ ਜਿਹੜੇ ਤੇ ਡਿਜ਼ਾਈਨ ਦਾ ਉਹ ਆ ਜਾਂਦਾ ਨਾ ਦੁਪੱਟਾ ਚੱਕੀ ਇਹਦਾ।
ਬਹੁਤ ਮੁਸ਼ਕਿਲ ਨਾਲ ਵਿਚਾਰੇ ਨੇ 2-3 ਘੰਟੇ ਲਾ ਕੇ ਉਹਨੇ ਡਾਈ ਵਾਲੇ ਨੇ ਨਾ, ਤੇ 2-3 ਘੰਟੇ ਲਾ ਕੇ ਕਲਰ ਨਾਲ ਮੈਚ ਕਰਾਏ।
ਹਾਂਜੀ, ਇਹ ਜੈਕਟ ਤੇ ਯੂਪੀ ਦੀ ਮਸ਼ੀਨ ਹੈ ਨਹੀਂ।
ਇਸ ਤਰ੍ਹਾਂ ਆਪਾਂ ਇਹਨੇ ਵਿਚਾਲਿਓਂ ਦੁਪੱਟਾ ਹੁਣ ਪਲੇਨ ਰੱਖਿਆ ਹੈਗਾ ਤੇ ਫੋਰ ਸਾਈਡ ਆਪਾਂ ਇਸ ਤਰ੍ਹਾਂ ਟਾਈ ਡਾਈ ਕੀਤਾ ਦੁਪੱਟਾ।
ਹਾਂਜੀ, ਉਹ ਕਹਿੰਦੇ ਇਹੀ ਵੇਖਦੇ ਆ ਜ਼ਿਆਦਾ ਦੁਪੱਟੇ ਹੁਣ।
ਸੋਹਣੇ ਦੁਪੱਟੇ ਰੈਡੀ ਹੋਏ ਆ। ਔਰ ਡਿਜ਼ਾਈਨ ਦੁਪੱਟਿਆਂ ਦਾ ਉਹਨਾਂ ਨੇ ਆਪ ਹੀ ਕਿਹਾ ਸੀਗਾ ਵੀ ਇਸ ਤਰ੍ਹਾਂ ਕਰਨਾ ਹੈਗਾ ਵੀ ਸੈਂਟਰ ਪਲੇਨ ਰੱਖ ਕੇ ਨਾ ਤੇ ਬਾਰਡਰ ਇਹਦਾ ਫੋਰ ਸਾਈਡ ਆਪਾਂ ਉਹ ਕਰਨਾ ਹੈ, ਟਾਈ ਡਾਈ ਕਰਨੇ ਆ।
ਨਹੀਂ, ਫਿਰ ਆਖਦੇ ਅਸੀਂ ਤਾਂ ਤੇਰਾ ਪਾ ਕੇ ਦੇਵਾਂਗੇ, ਕਿਉਂਕਿ ਫਿਰ ਤੈਅ ਨਹੀਂ ਖਰਾਬ ਹੁੰਦੀ ਉਹਦੀ।
ਹਾਂਜੀ, ਉਹ ਇੱਥੇ ਕੋਲੇ ਦੀਦੀ ਹੋਰੇ ਖੜ੍ਹੇ ਸੀ, ਉਹ ਵੀ ਵਿਚਾਰੇ ਉਹਨਾਂ ਦੇ ਜਿਹੜੇ ਗੈਸਟ ਆਏ ਸੀਗੇ ਇਹਨਾਂ ਦੇ ਨਾ, ਇਹ ਕੈਨੇਡਾ ਭੇਜਣੇ ਸੀਗੇ ਸੂਟ ਆਪਾਂ ਨੇ, ਤੇ ਉਹਨਾਂ ਦੇ ਰਿਸ਼ਤੇ ਦੀਦੀ ਕੇ ਰਿਸ਼ਤੇਦਾਰ ਨੇ ਜਾਣਾ ਸੀਗਾ ਉਹਨਾਂ ਨੇ, ਤੇ ਉਹ ਕਹਿੰਦੇ ਵੀ ਅਸੀਂ ਇਹਨਾਂ ਦੇ ਹੱਥ ਭੇਜਣੇ ਆ। ਕੱਲ੍ਹ ਉਹਨਾਂ ਦੀ ਫਲਾਈਟ ਸੀਗੀ ਤੇ ਇਸ ਕਰਕੇ ਫਿਰ ਉਹ ਵੀ ਕੋਲੇ ਹੀ ਖੜ੍ਹੇ ਸੀਗੇ ਵਿਚਾਰੇ। ਜਲਦੀ ਜਲਦੀ ਮਸਾਂ ਅਸੀਂ ਬਹੁਤ ਮੁਸ਼ਕਿਲ ਨਾਲ, ਨਹੀਂ ਤਾਂ ਜੇ ਸਾਡੇ ਕੋਲ ਟਾਈਮ ਹੁੰਦਾ ਤਾਂ ਅਸੀਂ ਵਧੀਆ ਖੁੱਲ੍ਹੇ ਟਾਈਮ 'ਚ ਵੀਡੀਓ ਬਣਾ ਕੇ ਪਾਉਂਦੇ ਤੁਹਾਨੂੰ ਨਾ। ਫਿਰ ਇਸ ਕਰਕੇ ਜਲਦੀ ਜਲਦੀ ਬਣਦੇ ਬਣਦੇ ਸੂਟਾਂ ਦੀ ਮੈਂ ਕਿਹਾ ਵੀ ਫਿਰ ਐਂ ਕਹਿਣਗੇ ਹੈ ਨਾ ਵੀ ਸਾਨੂੰ ਸੂਟ ਦਿਖਾਏ ਨਹੀਂ ਰੈਡੀ ਹੋਇਆ। ਦੇਖੋ ਇਹ ਵਾਲਾ ਵੀ ਸੂਟ ਬਹੁਤ, ਨਾਲੇ ਤਾਂ ਇਹ ਜਮਾਂ ਹਲਕਾ ਡਿਜ਼ਾਈਨ ਹੈਗਾ, ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ। ਇਸ ਦੇਖੋ ਇਸ ਤਰ੍ਹਾਂ ਇਹਦਾ ਦੁਪੱਟਾ ਕਰਿਆ, ਇਸ ਤਰ੍ਹਾਂ ਆਪਾਂ ਇਹਦੀ ਫੋਰ ਸਾਈਡ ਚਾਕਾਂ 'ਤੇ ਅਤੇ ਘੇਰੇ 'ਤੇ ਪਾਈਪਿੰਗ ਲਾਈ ਹੈ ਮਲਟੀ ਕਲਰ ਦੀ, ਤੇ ਇਸ ਤਰ੍ਹਾਂ ਆਪਾਂ ਦੁਪੱਟਾ ਕਰਕੇ ਨਾ ਇਹਦੇ ਇਸ ਤਰ੍ਹਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ ਸੀਕੁਐਂਸ ਵਾਲੀ ਇਹ 'ਤੇ ਲੈਸ ਲਗਾਈ ਆਪਾਂ
ਹਾਂਜੀ, ਉਹ 2.25 ਮੀਟਰ ਉਹਦੇ 280 ਦੇ 240 ਦੇ ਪਾ ਕੇ ਦਿੰਦੇ ਸੀ ਦੀਦੀ।
ਦੁਪੱਟੇ 'ਤੇ, ਤੇ ਇਸ ਤਰ੍ਹਾਂ ਇਹਦਾ ਨੈਕ ਡਿਜ਼ਾਈਨ ਕੀਤਾ ਆਪਾਂ ਨੇ, ਦੂਸਰੇ ਲਾ ਕੇ ਨਾ ਲੁੱਪੀਆਂ ਬਣਾ ਕੇ ਉਹ ਲਾਈਆਂ ਗਈਆਂ ਇਸ ਤਰ੍ਹਾਂ ਪਾਈਪਿੰਗ ਕੱਢ ਕੇ ਨੈਕ 'ਤੇ।
ਮੈਂ ਕਿਹਾ ਵੀ ਨਾ, ਢਾਈ ਢਾਈ ਦੇ ਕਰਕੇ ਦਿਓ। ਮੈਂ ਕਿਹਾ ਮੈਂ ਢਾਈ ਢਾਈ ਦੇ ਕਹਿੰਦੇ ਸਾਨੂੰ ਪਿੱਛੋਂ 480 ਕੱਟ ਆਉਂਦੀ ਹੈ। ਮੈਂ ਕਿਹਾ ਨਾ, 480 ਆਵੇ ਭਲਾ ਦੀ 380 ਆਵੇ,
ਹਾਂਜੀ, ਇਹ ਵੀ ਸੂਟ ਬਹੁਤ ਸੋਹਣਾ ਰੈਡੀ ਹੋਇਆ ਹੈਗਾ, ਬਹੁਤ ਪਸੰਦ ਕੀਤੇ ਉਹਨਾਂ ਨੇ, ਦੀਦੀ ਹੋਰਾਂ ਨੇ, ਕਹਿੰਦੇ ਬਹੁਤ ਸੋਹਣੇ ਸੂਟ ਰੈਡੀ ਹੋਏ ਹੈਗੇ।
ਨਹੀਂ ਆਉਂਦੇ ਉਸ ਹਿਸਾਬ ਨਾਲ ਕੱਟ ਕੇ ਦਿੰਦੇ ਆ। ਜੇ ਆਪਾਂ ਢਾਈ ਢਾਈ ਕਟਾ ਲਏ, ਪਿੱਛੇ ਉਹਨਾਂ ਕੋਲ 1 ਮੀਟਰ ਰਹਿ ਗਿਆ, ਫਿਰ ਉਹਨਾਂ ਦਾ ਵੇਸਟ ਹੀ ਜਾਂਦਾ।
ਫਿਰ ਆਪਾਂ ਨਾ ਇਸ ਤਰ੍ਹਾਂ ਦਾ ਨੈਕ ਬਣਿਆ ਸੀਗਾ ਇਹਦਾ, ਬਹੁਤ ਸੋਹਣਾ ਨੈਕ ਬਣਿਆ ਹੈਗਾ।
ਹਾਂਜੀ,
ਇਸ ਤਰ੍ਹਾਂ ਦੀ ਪੌਂਚਾ ਬਣ ਗਿਆ ਸੀਗਾ।
ਫਿਰ ਐਂ ਨਾ
ਇਹਨਾਂ ਨੇ ਖੁੱਲ੍ਹੇ ਪੌਂਚੇ ਰਖਵਾਏ ਹੈਗੇ ਆ ਅੱਜ ਕੱਲ੍ਹ, ਜਿੱਦਾਂ ਕਿ ਇਹ ਸਟੇਟ ਸਲਵਾਰ ਬਣਾਈ ਸੀ ਬਿਨਾਂ ਉਹਦੇ ਵਾਲੀ ਹੈ, ਕੁੰਦਿਆਂ ਵਾਲੀ। ਹਾਂਜੀ, ਇਹ ਸਟੇਟ ਸਲਵਾਰ ਬਣਾਈ ਸੀਗੀ ਇਹਨਾਂ ਨੇ।
ਬੇਅੰਤ ਲੱਭ ਸਲਵਾਰ ਉਹਨੇ ਉਹ ਪਰੇ ਕੱਪੜਿਆਂ 'ਚ ਨਾ
ਹਾਂਜੀ, ਇੱਕ ਇਹ ਵਾਲਾ ਸੂਟ ਸੀਗਾ ਇਹਨਾਂ ਦਾ ਸਿਲਕ ਪਸ਼ਮੀਨੇ ਦਾ।
ਉਧਰ ਨਾ ਪਈ।
ਦੇਖੋ ਇਹ ਵਾਲਾ ਵੀ ਡਿਜ਼ਾਈਨ ਅਸੀਂ ਉਹਦੇ ਫੋਟੋ ਲਾ ਨਹੀਂ ਸਕੇ ਸੀ। ਇਹ ਵਾਲਾ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਇਸ ਤਰ੍ਹਾਂ। ਇਹਦੇ ਦੇਖੋ ਇਹਦੇ ਵੇਲਾਂ ਆ ਗਈਆਂ ਦੋਨੇ ਚਾਕਾਂ 'ਤੇ, ਇਸ ਤਰ੍ਹਾਂ ਵੇਲ ਆ ਗਈ, ਸੈਂਟਰ ਪੈਨਲ ਆ ਗਏ ਔਰ ਇਸ ਤਰ੍ਹਾਂ ਦਾ ਨੈਕ ਆ ਗਿਆ। ਤੇ ਇਸ 'ਤੇ ਆਪਾਂ ਇਸ ਤਰ੍ਹਾਂ ਦੀ ਮਲਟੀ ਕਲਰ ਦੀ, ਜਿਵੇਂ ਫਰੋਜੀ ਤੇ ਬੇਬੀ ਪਿੰਕ ਕਲਰ ਹੈਗਾ ਵਿੱਚ ਹੈ ਨਾ ਥਰੈਡ ਦੇ, ਤੇ ਉਸ ਤਰ੍ਹਾਂ ਹੀ ਆਪਾਂ ਇਹਦੇ ਲੈਸ ਦਿੱਤੀ ਹੈ ਮਲਟੀ ਕਲਰ ਦੀ ਚਾਕਾਂ 'ਤੇ, ਤੇ ਬਸ ਦੋਨੇ ਚਾਕਾਂ 'ਤੇ ਔਰ ਇਹਦੇ ਜਿੱਪ ਲਾਈ ਹੈਗੀ ਉਹਨਾਂ ਨੇ, ਜਿੱਪ ਲੱਗੀ ਹੋਈ ਸੀ ਉਹਨਾਂ ਦੇ ਸੂਟ ਦੇ, ਜਿਹੜਾ ਮੇਜ਼ਰਮੈਂਟ ਵਾਲਾ ਸੂਟ ਸੀ ਉਹਨਾਂ ਦਾ, ਤੇ ਇਹਦੇ ਆਪਾਂ ਜਿੱਪ ਲਗਾਈ ਹੈਗੀ ਇਸ ਸੂਟ 'ਤੇ।
ਨਹੀਂ, ਆਸੇ ਪਾਸੇ ਆਹ ਵੇਖ, ਤੁਹਾਡੇ ਹੱਥ 'ਚ ਪਈ ਹੈ ਸਲਵਾਰ ਮਾ ਆ ਪਈ ਆ ਸੀ। ਹਾਂ, ਆਹ ਵਾਲੀ। ਹਾਂਜੀ।
ਵੀ ਤਾਂ ਇੱਥੇ ਹੀ ਰੱਖ ਕੇ ਜਾਣੀ।
ਬਹੁਤ ਆਪਣੇ ਤਾਂ ਅਸੀਂ ਤਾਂ ਬਹੁਤ ਕੋਸ਼ਿਸ਼ ਕਰਦੇ ਹੁੰਦੇ ਹਾਂ ਜੀ ਟਾਈਮ 'ਤੇ ਦਿੱਤੇ ਜਾਣ ਸੂਟ ਹੈ ਨਾ, ਪਰ ਕੁਛ ਤਾਂ ਨਾ ਮੇਰੀ ਤਬੀਅਤ ਨਹੀਂ ਠੀਕ ਹੈਗੀ ਥੋੜ੍ਹੇ ਦਿਨਾਂ ਤੋਂ, ਬਹੁਤ ਜ਼ਿਆਦਾ ਮਤਲਬ ਖਾਂਸੀ ਅਤੇ ਗਲਾ ਖਰਾਬ ਹੋਇਆ ਪਿਆ ਹੈਗਾ ਅਤੇ ਉਹ ਉਸ ਕਰਕੇ ਨਾ ਫੀਵਰ ਹੋ ਜਾਂਦਾ ਹੈਗਾ ਅਤੇ ਤਾਂ ਕਰਕੇ ਸਾਡੇ ਤੋਂ ਟਾਈਮ 'ਤੇ ਹੁਣ ਦਿੱਤਾ ਨਹੀਂ ਜਾ ਰਿਹਾ ਕੰਮ ਅਤੇ ਕੰਮ ਬਾਹਲਾ ਸਿਰ 'ਤੇ ਚੜ੍ਹਿਆ ਪਿਆ ਜੀ। ਉੱਧਰ ਵਿਆਹਾਂ ਦੇ ਕੁਝ ਤਾਂ ਵੀਡੀਓ ਸਾਥੋਂ ਬਣਦੀਆਂ ਨਹੀਂ, ਇਸ ਕਰਕੇ ਹੁਣ ਕਿੰਨੇ ਦਿਨ ਹੋ ਗਏ ਅਸੀਂ ਸੂਟਾਂ ਦੀ ਵੀਡੀਓ ਵੀ ਨਹੀਂ ਪਾ ਸਕੇ, ਕਿਉਂਕਿ ਉਦੋਂ ਬਸ ਐਂ ਹੋ ਜਾਂਦਾ ਵੀ ਇਹ ਮੈਂ ਦੁਪੱਟੇ ਵੀ ਹੁਣ ਲੈਸਾਂ ਲਾ ਕੇ ਮੈਂ ਕੱਲ੍ਹ 2-3 ਵਜੇ ਮੈਂ ਡਾਈ ਕਰਵਾ ਕੇ ਲੈ ਕੇ ਆਈ, ਆ ਕੇ ਫਿਰ ਮੈਂ ਘਰ ਦਾ ਕੰਮ ਜਲਦੀ ਜਲਦੀ ਕੀਤਾ, ਧਾਰਾਂ ਧੂਰਾਂ ਕੱਢੀਆਂ ਨਾ।
ਹਾਂਜੀ, ਇਹ ਸੀਗੇ ਆਪਣੇ ਅੱਜ ਜਿਹੜੇ ਰੈਡੀ ਕੀਤੇ ਆਪਾਂ ਇਹ ਵਾਲੇ ਸੂਟ। ਸਾਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਸੀਂ ਵੀ ਸਾਡੇ ਤੋਂ ਇਸ ਤਰ੍ਹਾਂ ਦਾ ਕੋਈ ਵੀ ਕੰਮ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਐਮਬ੍ਰੋਇਡਰੀ ਕਰਾਉਣਾ ਚਾਹੁੰਦੇ ਹੋ ਜਾਂ ਪਫ ਵਾਲੀ ਜਾਂ ਕੰਪਿਊਟਰ ਐਮਬ੍ਰੋਇਡਰੀ, ਤਾਂ ਤੁਸੀਂ ਆਪਣੇ ਤੋਂ ਬੇਝਿਜਕ ਹੋ ਕੇ ਕਰਵਾ ਸਕਦੇ ਹੋ। ਹਾਂਜੀ, ਆਪਣਾ ਪਿੰਡ ਹੈਗਾ ਲੰਬੀ। ਕਈ ਭੈਣਾਂ ਐਡਰੈਸ ਪੁੱਛਦੀਆਂ ਹੁੰਦੀਆਂ, ਆਪਣਾ ਪਿੰਡ ਲੰਬੀ ਹੈ ਜੀ, ਬਾਦਲ ਸੌਰੀ ਡੱਬਵਾਲੀ ਮਲੋਟ ਰੋਡ 'ਤੇ ਪੈਂਦਾ। ਅਤੇ ਤੁਸੀਂ ਆਪਣੇ ਬੁਟੀਕ 'ਤੇ ਆ ਕੇ ਇਸ ਆਪਣੇ ਤੋਂ ਇੱਥੇ ਵੀ ਕੰਮ ਕਰਵਾ ਸਕਦੇ ਹੋ, ਕਿਸੇ ਤਰ੍ਹਾਂ ਸੂਟ ਸਟਿਚ ਕਰਵਾਉਣਾ ਜਾਂ ਐਮਬ੍ਰੋਇਡਰੀ ਕਰਵਾਉਣੀ ਹੈ। ਅਤੇ ਜੇ ਤੁਸੀਂ ਸਾਡੇ ਕੋਲ ਸੂਟ ਵਗੈਰਾ ਬਾਏ ਕਰਨਾ ਤਾਂ ਤੁਸੀਂ ਫਿਰ ਵੀ ਆਪਣੀ ਸ਼ੋਪ 'ਤੇ ਆ ਕੇ ਇੱਥੋਂ ਬਾਏ ਕਰ ਸਕਦੇ ਹੋ। ਜੇ ਤੁਸੀਂ ਔਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਔਨਲਾਈਨ ਆਪਣਾ WhatsApp number screen 'ਤੇ ਸ਼ੋਅ ਹੋ ਰਿਹਾ ਹੈਗਾ, ਤੁਸੀਂ ਸਾਨੂੰ ਮੈਸੇਜ ਕਰਕੇ ਔਨਲਾਈਨ ਆਪਣਾ ਸੂਟ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ। ਅਤੇ ਹਾਂਜੀ, ਸਾਡੀ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ ਅਤੇ ਅੱਜ ਦੇ ਲਈ ਬਸ ਇੰਨਾ ਹੀ। ਬਹੁਤ ਜਲਦੀ ਤੁਹਾਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਨਵੇਂ ਸੂਟਾਂ ਨਾਲ, ਨਵੇਂ ਰੰਗਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ।